ਮਿਹਨਤ ਮਜ਼ਦੂਰੀ ਕਰਨ ਵਾਲੇ ਇੱਕ ਵਿਅਕਤੀ ਦੇ ਘਰ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੱਸਦੀ ਅੰਮ੍ਰਿਤਸਰ ਦੇ ਮਜੀਠਾ ਰੋਡ ਸਥਿਤ ਰਾਮਨਗਰ ਕਲੋਨੀ ਦੇ ਵਿੱਚ ਇੱਕ ਮਿਹਨਤ ਮਜ਼ਦੂਰੀ ਕਰਨ ਵਾਲੇ ਵਿਅਕਤੀ ਦੇ ਘਰ ਨੂੰ ਵੀ ਚੋਰਾਂ ਨੇ ਨਹੀਂ ਬਖਸ਼ਿਆ। ਘਟਨਾ ਰਾਤ ਦੇ 2:30 ਵਜੇ ਦੀ ਦੱਸੀ ਜਾ ਰਹੀ ਹੈ। ਘਰ ਮਾਲਕ ਹੈ ਜਿਹੜਾ, ਉਹਨੇ ਦੱਸਿਆ ਕਿ ਉਹਨਾਂ ਦੇ ਬੇਟੇ ਦੀ ਤਬੀਅਤ ਖਰਾਬ ਸੀ, ਜਿਸ ਕਾਰਨ ਉੱਪਰੀ ਮੰਜ਼ਲ ਤੇ ਗਿਆ ਹੋਇਆ ਸੀ, ਜਿੱਥੇ ਉਸ ਦੀ ਅੱਖ ਲੱਗ ਗਈ। ਇਸ ਦੌਰਾਨ ਚੋਰ ਬਾਹਰ ਖੁੱਲੀ ਗੇਟ ਰਾਹੀਂ ਘਰ ਅੰਦਰ ਦਾਖਲ ਹੋ ਗਿਆ ਅਤੇ ਘਰ ਵਿੱਚ ਹੋਰ ਤਿੰਨ ਵਿਅਕਤੀ ਵੀ ਮੌਜੂਦ ਸਨ, ਜੋ ਕਿ ਸੁੱਤੇ ਪਏ ਸਨ। ਚੋਰ ਦਬੇ ਪੈਰੇ ਆ ਕੇ ਬੂਹਾ ਖੋਲ੍ਹਿਆ, ਘਰ ਦੇ ਕੀਮਤੀ ਸਮਾਨ, ਨਕਦੀ ਰਕਮ ਅਤੇ ਹੋਰ ਵੀ ਜਿਹੜੀ ਜੋੜੀ ਹੋਈ ਰਕਮ ਸੀ, ਚੁੱਕ ਕੇ ਲੈ ਕੇ ਫਰਾਰ ਹੋ ਗਏ। ਆਪਣੇ ਬੇਟੇ ਦੇ ਇਲਾਜ ਲਈ ਉਹਨਾਂ ਨੇ ਹਸਪਤਾਲ ਲਿਜਾਣ ਦੇ ਲਈ ਉਹ ਪੈਸੇ ਘਰ ਵਿੱਚ ਰੱਖੇ ਹੋਏ ਸਨ।
ਮੇਰਾ ਨਾਮ ਜੱਗਾ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਭਾਜੀ?
ਅਸੀਂ ਇੱਥੇ ਰਾਮਨਗਰ ਦੇ ਜੀ।
ਹਾਂਜੀ, ਕੀ ਗੱਲ ਹੋਈ ਭਾਜੀ, ਜਿਹੜੀ ਕੀ ਘਟਨਾ ਹੋਈ ਹੈ?
ਕੱਲ੍ਹ ਦੋ ਰਾਤ 2:30 ਵਜੇ ਦਾ ਟਾਈਮ ਹੈ ਜੀ। ਇੱਦਾਂ ਅਸੀਂ ਆਪਣੇ ਮਤਲਬ ਕਿ ਬੇਟੇ ਨੂੰ ਲੈ ਕੇ ਉੱਪਰ ਹੀ ਅਸੀਂ ਬਾਹਰ ਬਰਾਂਡੇ 'ਚ ਹੀ ਪਏ ਹਾਂ। ਅੰਦਰ ਸਾਡਾ ਸਾਰਾ ਸਮਾਨ ਬਾਕੀ ਅੰਦਰ ਆ, ਵੀਰ ਮੇਰੇ ਨਾਲ ਤਿੰਨ ਕੰਮ ਕਰਦੇ ਨੇ, ਉਹ ਬਾਹਰ ਸੁੱਤੇ ਹੁੰਦੇ ਨੇ ਇੱਥੇ। ਹਾਂਜੀ, ਤੇ ਉਹ 2:30 ਦਾ ਟਾਈਮ ਹੈ, ਇਸ ਤਰ੍ਹਾਂ ਉਹ ਆਇਆ ਰਾਤ ਪਹਿਲਾਂ ਦੱਬੇ ਦੱਬੇ, ਸਾਡਾ ਓਪਨ ਜਿਹੜਾ ਬਾਹਰ ਦਾ ਗੇਟ ਵੱਡਾ ਉਹ ਖੁੱਲ੍ਹਾ ਸੀਗਾ। ਉਹ ਦੱਬੇ ਦੱਬੇ ਪੈਰੀ ਆਇਆ ਤੇ ਦੱਬੇ ਦੱਬੇ ਪੈਰੀ ਇਸ ਤਰ੍ਹਾਂ ਹੀ ਉਹਨੇ ਸਾਡਾ ਬੂਹਾ ਖੋਲ੍ਹਿਆ, ਕੋਈ ਪਤਾ ਨਹੀਂ ਨਾ ਕੋਈ।
ਸੁੱਤੇ ਹੋਏ ਸੀ ਉਦੋਂ?
ਹਾਂਜੀ, ਸੁੱਤੇ ਆ। ਸਾਡੇ ਬੇਟੇ ਨੂੰ ਥੋੜ੍ਹੀ ਪ੍ਰੋਬਲਮ ਸੀ ਤੇ ਅਸੀਂ ਉਹਦੇ ਪਰੇਸ਼ਾਨੀ ਕਰਕੇ ਕਾਫੀ ਦਿਨ ਬਲਕਿ ਇੱਦਾਂ ਪਰੇਸ਼ਾਨ ਹੀ ਰਹੇ ਹਾਂ ਤੇ ਉਹਦੇ ਕਰਕੇ ਹੀ ਮੇਰੀ ਅੱਖ ਲੱਗ ਗਈ। ਚਲੋ ਥੋੜ੍ਹਾ ਜਿਹਾ ਉਹ ਠੀਕ ਹੋਇਆ ਤੇ ਸਾਡੀ ਵੀ ਅੱਖ ਲੱਗ ਗਈ ਵੀ ਚਲੋ ਸਾਡਾ ਬੱਚਾ ਸਹੀ ਸਲਾਮਤ ਆ। ਅਸੀਂ ਤਾਂ ਆਪਣੇ ਮੂੰਹ ਧਿਆਨ ਪਏ, ਸਾਨੂੰ ਇਹ ਗੱਲ ਦਾ ਪਤਾ ਨਹੀਂ ਵੀ ਸਾਡੇ ਨਾਲ ਆਹ ਕੰਮ ਹੋ ਜਾਣਾ, ਇਹ ਕੰਮ ਹੋ ਜਾਣਾ।
ਤੇ ਕੀ ਸਮਝਦੇ ਹੋ, ਇਸ ਤਰ੍ਹਾਂ ਦੀ ਘਟਨਾ ਹੋਣੀ ਕਿੰਨੀ ਕੁ ਮੰਦਭਾਗੀ ਘਟਨਾ ਸਮਝਦੇ ਹੋ? ਪਾਈ ਪਾਈ ਜੋੜ ਕੇ ਤੇ ਇਸ ਤਰ੍ਹਾਂ ਦਾ ਸਮਾਨ ਬਣਾਇਆ ਹੁੰਦਾ ਤੇ ਚੋਰਾਂ ਵੱਲੋਂ ਮਿੰਟਾਂ 'ਚ ਉਹ ਕਾਂਡ ਕੀਤਾ ਜਾਂਦਾ।
ਇਹ ਤੇ ਵੇਖੋ ਜੀ। ਸਾਡੇ ਹੱਥ ਖਰਾਬ ਹੋ ਜਾਂਦੇ ਆ, ਡੇਅਰੀ ਦਾ ਅਸੀਂ ਕੰਮ ਕਰਦੇ ਪਾਣੀ ਨਾਲ, ਉਂਗਲਾਂ ਸਾਡੀਆਂ ਖਰਾਬ ਹੋ ਜਾਂਦੀਆਂ। ਅਸੀਂ ਤੇ ਰੁਪਈਆ ਰੁਪਈਆ ਜੋੜ ਕੇ ਗਰੀਬਾਂ ਨੇ ਮਸਾਂ ਆਪਣੇ ਜੋਗਾ ਵੀ ਕਰਨਾ ਹੁੰਦਾ। ਸਾਡਾ ਬੱਚਾ ਨਹੀਂ ਠੀਕ, ਅਸੀਂ ਕਮੇਟੀ ਵੀ ਲਿਆਂਦੀ 30,000 ਦੀ ਚੁੱਕ ਕੇ ਇਸੇ ਕਰਕੇ ਵੀ ਅਸੀਂ ਆਪਣੇ ਬੇਟੇ ਨੂੰ ਹਸਪੀਟਲ ਲੈ ਕੇ ਜਾਣਾ। ਬਾਕੀ ਜੇ ਸਾਨੂੰ ਇਹ ਪਤਾ ਹੁੰਦਾ ਅਸੀਂ ਨਾ ਹੀ ਲਿਆਉਂਦੇ।
ਹੁਣ ਇਸ ਬਾਰੇ ਸਾਰੇ ਪੁਲਿਸ ਨੂੰ ਕੰਪਲੇਂਟ ਕਰਦੇ ਹੋ?
ਹਾਂਜੀ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਇਹੋ ਜਿਹੀ ਜੀ, ਸਾਡੀ ਪੁਲਿਸ ਪ੍ਰਸ਼ਾਸਨ ਨੂੰ ਇਹੋ ਸਾਡੀ ਮੰਗ ਆ ਵੀ ਚਲੋ ਸਾਡੀ ਸੁਣਾਈ ਕੀਤੀ ਜਾਵੇ ਗਰੀਬਾਂ ਦੀ।
ਭਜਨ ਸਿੰਘ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ? ਹਾਂਜੀ, ਕੀ ਗੱਲ ਹੋਈ ਬਾਬਾ ਜੀ, ਇਹ ਜਿਹੜੀ ਰਾਤੀ ਘਟਨਾ ਹੋਈ ਹੈ?
ਰਾਮਨਗਰ ਕਲੋਨੀ। ਘਟਨਾ ਰਾਤ ਬੰਦੇ ਸਾਡੇ ਥੱਲੇ ਵੀ ਸੁੱਤੇ ਸੀ ਤੇ ਅੱਗੇ ਵੀ ਕਈ ਵਾਰ ਬੂਹਾ ਬਾਵਾ ਖੁੱਲ੍ਹਾ ਰਹਿ ਜਾਂਦਾ ਵੈਸੇ ਤੇ। ਤੇ ਇਹ ਕੋਠੇ ਤੇ ਸੁੱਤੇ ਸੀ ਦੋਵੇਂ ਜੀ ਤੇ ਅਸੀਂ ਆਪਦਾ ਕੋਠੇ ਤੇ ਕੁੰਡਾ ਮਾਰ ਕੇ ਸੌਂਦੇ ਹਾਂ ਤੇ ਇਹ ਤੜਕੇ ਨਾਲ ਰੌਲਾ ਪਾਇਆ ਹੋਇਆ ਤੇ ਇਹਨਾਂ ਦਾ ਕੱਲ੍ਹ ਕਾਕਾ ਢਿੱਲਾ ਸੀ ਤੇ ਅਸੀਂ ਤੇ ਉੱਭੜ ਵਾਏ ਉੱਠੇ ਵੀ ਕਾਕਾ ਢਿੱਲਾ ਢੁੱਲਾ ਹੋਣਾ ਜਿਹੜਾ ਵੀ ਰੌਲਾ ਪਾਉਣ ਡਏ ਨੇ, ਗੁੱਡੀ ਰੋਣ ਡਈ ਆ। ਤੇ ਅਸੀਂ ਦੋਵੇਂ ਜੀ ਉੱਠੇ ਹਾਂ ਤੇ ਉਹਨੇ ਚਿਰ ਬੰਦੇ ਵੀ ਉੱਠ ਉੱਠ ਬੈਠੇ ਸਾਰੇ ਤੇ ਇਹ ਮੁੜ ਕੇ ਆਂਹਦੇ ਇਸ ਤਰ੍ਹਾਂ ਵੀ ਅਲਮਾਰੀ ਚੋਂ ਸਾਡੀਆਂ ਚੀਜ਼ਾਂ ਚੂਜ਼ਾਂ, ਇਹਨਾਂ ਦਾ ਕੋਈ ਇਹੀ ਗਹਿਣਾ ਗੁਹਣਾ ਉਹ ਲੈ ਗਏ ਆ।
ਤੇ ਆਹ ਗੱਲਬਾਤ ਬਣੀ।
ਕਿੰਨੀ ਮੰਦਭਾਗੀ ਘਟਨਾ ਸਮਝਦੇ ਹੋ? ਪਾਈ ਪਾਈ ਜੋੜ ਕੇ ਇਹਨਾਂ ਨੇ ਕੰਮ ਕੀਤਾ ਹੁੰਦਾ, ਜਦੋਂ ਚੋਰਾਂ ਵੱਲੋਂ ਮਿੰਟਾਂ ਦੇ ਵਿੱਚ ਹੀ ਕਾਂਡ ਕੀਤਾ ਜਾਂਦਾ ਜੀ।
ਉਹ ਇਹਨਾਂ ਨੂੰ ਪਤਾ ਹੋਣਾ, ਹੁਣ ਮਿਲਣਾ ਚਾਹੀਦਾ।
ਪੁਲਿਸ ਆਈ ਸੀ ਮੌਕੇ ਤੇ?
ਹੈਂ?
ਪੁਲਿਸ ਆਈ ਸੀ ਜੀ?
ਪੁਲਿਸ ਅੱਜ ਆਈ।
ਹਾਂਜੀ, ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਉਹੋ ਹੀ ਵੀ ਇਨਸਾਫ ਮਿਲਣਾ ਚਾਹੀਦਾ ਇਹਨੂੰ। ਵਿਚਾਰਾ ਗਰੀਬ ਬੰਦੇ ਨੇ, ਮਿਹਨਤ ਆ, ਗੁੱਡੀ ਨੇ ਤਾਂ ਮਿਹਨਤ ਬੜੀ ਕੀਤੀ ਹੈ ਤੇ ਦੋਵੇਂ ਜੀ ਮਿਹਨਤ ਕਰਦੇ ਨੇ ਹੈਂ, ਫਿਰ ਨਸ਼ੇ ਪੱਤੇ ਤੋਂ ਰਹੇ ਆ, ਇਹ ਵੀ ਗੱਲ ਇਹ ਆ।
ਕੰਪਲੇਂਟ ਕੀਤੀ ਹੈ ਜੀ। ਤੇ ਹੁਣ ਆਏ ਆ ਮੌਕੇ ਤੇ।
ਕੀ ਕਿਹਾ ਸਰ ਇਹਨਾਂ ਨੇ?
ਹਾਂਜੀ?
ਕੀ ਕੰਪਲੇਂਟ ਕੀਤੀ ਇਹਨਾਂ ਨੇ?
ਇਹਨਾਂ ਕੰਪਲੇਂਟ ਕੀਤੀ ਹੈ ਵੀ ਰਾਤ 2:30 ਵਜੇ ਦੀ ਚੋਰੀ ਹੋ ਗਈ ਹੈ। ਤੇ ਮੌਕੇ ਤੇ ਆਏ ਆ, ਮੌਕਾ ਵੇਖ ਕੇ ਤੇ ਡਿਊਟੀ ਅਫਸਰ ਨੂੰ ਬੁਲਾਉਂਦੇ ਆ, ਜੋ ਬਣਦੀ ਕਾਰਵਾਈ ਕਰਾਂਗੇ।
ਕੀ ਕੀ ਦੱਸਿਆ ਸਰ, ਕੀ ਕੀ ਚੋਰੀ ਹੋਇਆ ਕੋਈ?
ਇਹਨਾਂ ਦੀਆਂ ਹੋਈਆਂ ਜੀ ਚਾਰ ਚੇਨੀਆਂ ਹੋਈਆਂ ਤੇ 30,000 ਰੁਪਈਆ ਦੇ ਕਮੇਟੀ ਚੁੱਕੀ ਸੀਗੀ ਬੱਚੇ ਦਾ ਇਲਾਜ ਕਰਵਾਉਣ ਲਈ, ਉਹ ਲੈ ਗਏ ਨੇ।
ਤੇ ਸਰ, ਕੋਈ ਸੀਸੀਟੀਵੀ ਫੁਟੇਜ ਵੀ ਆਈ ਸਾਹਮਣੇ?
ਹਾਂਜੀ। ਹਾਂਜੀ, ਆਈ ਹੈ। ਤੇ ਜੋ ਵੀ ਕਾਰਵਾਈ ਬਣਦੀ ਹੈ ਉਹ ਕਰਾਂਗੇ।
ਠੀਕ ਹੈ, ਅਫਸਰ ਮਾਮਲਾ ਮੌਕੇ?
ਹਾਂਜੀ, ਐਸਐਚਓ ਸਾਹਿਬ ਦੇ ਡਿਊਟੀ ਅਫਸਰ ਦੇ ਨੌਲੇਜ ਚ ਲੈਣਾ।
ਠੀਕ ਹੈ ਜੀ।
ਤਾਂ ਬਣਦੀ ਕਾਰਵਾਈ ਉਹ ਕਰਾਂਗੇ।
Bureau report, Ludhiana live.